ਸਤਿਨਾਮ। ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓ ਨਾ, ਨਿਹਚਲ ਦਿੱਤਿਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਤਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗੋ ਜੁਗ ਅਟਲ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਨਜ਼ਰੇ ਇਨਾਇਤ ਫਜ਼ਲੋ ਕਰਮ ਦਾ ਸਦਕਾ ਅੰਮ੍ਰਿਤ ਗੁਰਬਾਣੀ ਗੁਰ ਇਤਿਹਾਸ ਘਰ ਪਰਿਵਾਰਾਂ ਵਿੱਚ ਬੈਠ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਚੜ੍ਹਿਆ ਫੱਗਣ ਦਾ ਮਹੀਨਾ ਸਭਨਾਂ ਲਈ ਸੁੱਖਾਂ ਭਰਿਆ, ਆਨੰਦ ਭਰਿਆ ਹੋਵੇ, ਸਤਿਗੁਰ ਕਿਰਪਾ ਕਰੇ। ਅਰਦਾਸ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਆਪਸੀ ਪ੍ਰੇਮ ਪਿਆਰ, ਇਤਫਾਕ ਇਖਲਾਕ, ਸਤਿਗੁਰ ਜੀ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਫੱਗਣ ਦਾ ਮਹੀਨਾ ਸਮੇਂ ਦੀ ਵੰਡ ਮੁਤਾਬਕ ਇਹ ਆਖਰੀ ਮਹੀਨਾ ਹੈ।
ਇਸ ਮਹੀਨੇ ਨੂੰ ਗੁਰੂ ਪਾਤਸ਼ਾਹ ਜੀ ਨੇ ਸਾਡੀ ਝੋਲੀ ਜੋ ਬਖਸ਼ਿਸ਼ ਰਹਿਮਤ ਪਾਈ ਹੈ, ਬੜੇ ਪਿਆਰੇ ਸ਼ਬਦ ਨੇ ਫਲ ਗੁਣ। ਗੁਰੂ ਪਾਤਸ਼ਾਹ ਨੇ ਫੱਗਣ ਸ਼ਬਦ ਨਹੀਂ ਵਰਤਿਆ, ਫਲ ਗੁਣ ਸ਼ਬਦ ਵਰਤਿਆ। ਭਾਵ ਕਿ ਗੁਣਾਂ ਨਾਲ ਫਲ ਜਾਣਾ, ਗੁਣਾਂ ਨਾਲ ਭਰ ਜਾਣਾ। ਗੁਣਾਂ ਨਾਲ ਕਿਉਂ ਭਰ ਜਾਣਾ? ਕਿਉਂਕਿ ਕਦੇ ਜਗਿਆਸੂ ਨੇ ਪੁੱਛਿਆ ਸੀ ਕਿ ਪਾਤਸ਼ਾਹ ਜੀ ਆਨੰਦ ਕਿਵੇਂ ਆਵੇ, ਵਿਗਾਸ ਕਿਵੇਂ ਆਵੇ? ਤੇ ਪਹਿਲੇ ਮਹੀਨੇ ਦੀ ਸ਼ੁਰੂਆਤ ਗੁਰੂ ਸਾਹਿਬ ਨੇ ਇੱਥੋਂ ਕੀਤੀ ਸੀ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਘਣਾ ਆਨੰਦ ਹੋਵੇਗਾ ਜੇਕਰ ਉਸ ਮਾਲਕ ਨੂੰ ਅਰਾਧਿਆ ਜਾਵੇ, ਉਸ ਮਾਲਕ ਨੂੰ ਧਿਆਇਆ ਜਾਵੇ। ਨਿਰੰਕਾਰ ਨੂੰ ਧਿਆਉਣ ਦਾ ਮਤਲਬ ਹੀ ਇਹ ਹੈ ਕਿ ਉਹਦੇ ਵਾਲੇ ਗੁਣ ਮੇਰੀ ਜ਼ਿੰਦਗੀ 'ਚ ਆ ਜਾਣ। ਗੁਣ ਕਹਿ ਗੁਣੀ ਸਮਾਵਣਿਆ, ਆਪਣੀ ਜ਼ਿੰਦਗੀ 'ਚ ਗੁਣਾਂ ਨੂੰ ਧਾਰਨ ਕਰ ਲੈਣਾ। ਫਲ ਗੁਣ ਆਨੰਦ ਉਪਾਰਜਣਾ, ਗੁਣਾਂ ਨਾਲ ਭਰ ਗਿਆ, ਆਨੰਦ ਪ੍ਰਗਟ ਹੋ ਗਿਆ। ਹਰ ਸੱਜਣ ਪ੍ਰਗਟਿਆ, ਅੰਦਰੋਂ ਹਰੀ ਪ੍ਰਮਾਤਮਾ ਪ੍ਰਗਟ ਹੋ ਗਿਆ। ਜਿਹੜੇ ਮਾਲਕ ਬਾਰੇ, ਜਿਸ ਰੱਬ ਬਾਰੇ ਕਦੇ ਜਗਿਆਸੂ ਨੇ ਪੁੱਛਿਆ ਸੀ ਕਿ ਆਨੰਦ ਕਿਵੇਂ ਆਵੇ, ਵਿਗਾਸ ਕਿਵੇਂ ਆਵੇ, ਸਦਾ ਵਿਗਾਸ ਕਿਵੇਂ ਹੋਵੇ, ਉਸ ਜਗਿਆਸੂ ਦੀ ਅੱਜ ਜ਼ਿੰਦਗੀ ਦੀ ਇਹ ਅਵਸਥਾ ਬਣ ਗਈ ਕਿ ਫਲ ਗੁਣ, ਗੁਣਾਂ ਨਾਲ ਫਲ ਗਿਆ, ਜੀਵਨ ਹੀ ਗੁਣਵਾਨ ਹੋ ਗਿਆ। ਤੇ ਦੁਨੀਆ ਤੇ ਜਿੰਨੀ ਕਦਰ ਹੈ ਗੁਰਮੁਖੋ, ਗੁਣਾਂ ਵਾਲਿਆਂ ਦੀ ਹੈ। ਜਿਹਦੇ ਕੋਲ ਗੁਣ ਨੇ, ਲੋਕ ਉਹਦਾ ਸਤਿਕਾਰ ਕਰਦੇ ਨੇ, ਉਹਦਾ ਮਾਣ ਕਰਦੇ ਨੇ। ਇਹੀ ਕਾਰਨ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਖਦੀ ਹੈ, ਜੇ ਗੁਣ ਹੋਵੈ ਗੰਠੜੀਐ ਮੇਲੇਗਾ ਸੋਈ। ਗੁਣ ਨੇ ਤੇ ਨਿਰੰਕਾਰ ਨਾਲ ਮਿਲਾਪ ਹੈ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਜਿਹੜਾ ਇੱਕ ਵਾਰੀ ਗੁਣਾਂ 'ਚ ਮਿਲ ਗਿਆ, ਗੁਣਾਂ 'ਚ ਇੱਕ ਮਿੱਕ ਹੋ ਗਿਆ। ਫੋਰ ਐਗਜ਼ਾਮਪਲ, ਕਿਸੇ ਨੂੰ ਡਾਕਟਰੀ ਦਾ ਗੁਣ ਆ ਗਿਆ, ਫਿਰ ਅੰਤਲੇ ਸਵਾਸਾਂ ਤੱਕ ਉਹ ਗੁਣ ਉਹਦੇ ਕੋਲ ਹੀ ਰਹੇਗਾ, ਉਹ ਗੁਆਚੇਗਾ ਨਹੀਂ। ਕੋਈ ਟੀਚਰ ਐਮ.ਐਡ, ਬੀ.ਐਡ ਕਰਕੇ, ਪੜ੍ਹਾਈ ਕਰਕੇ, ਮਿਹਨਤ ਕਰਕੇ ਟੀਚਰ ਬਣ ਗਿਆ, ਉਹ ਟੀਚਰ ਵਾਲਾ ਗੁਣ ਉਹਦੇ ਕੋਲ ਹੈ। ਕੋਈ ਇੰਜੀਨੀਅਰ ਬਣ ਗਿਆ, ਉਹ ਗੁਣ ਉਹਦੇ ਕੋਲ ਹੈ। ਜਿਹਦੇ ਜਿਹਦੇ ਕੋਲ ਜਿਹੜਾ ਜਿਹੜਾ ਗੁਣ ਇੱਕ ਵਾਰੀ ਆ ਗਿਆ ਨਾ, ਜਾਂ ਮਿਹਨਤ ਕਰਕੇ ਉਹਨੇ ਗੁਣ ਨੂੰ ਧਾਰਨ ਕਰ ਲਿਆ, ਆਪਣੇ ਅੰਦਰ ਵਸਾ ਲਿਆ। ਧਾਰਨ ਕਰਨਾ ਵੀ ਮਤਲਬ ਕੀ ਹੈ? ਉਹਨੂੰ ਜਾਣਨਾ, ਸਮਝਣਾ। ਠੀਕ ਇਸੇ ਤਰ੍ਹਾਂ ਗੁਰੂ ਅੰਗਦ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਉਹਦੇ ਵਿੱਚ ਵੀ ਬੜੇ ਪਿਆਰੇ ਬਚਨ ਨੇ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਤੇ ਬੜਾ ਸਪਸ਼ਟ ਕੀਤਾ, ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤੀ ਕਹਿੰਦੇ ਹੀ ਉਹਨੂੰ ਆ ਜਿੱਥੇ ਗੁਣ ਹੋਣ। ਗੁਣਾਂ ਨਾਲ ਭਰ ਜਾਣਾ, ਗੁਣਾਂ 'ਚ ਸਮਾ ਜਾਣਾ। ਦੇਖੋ ਨਾ, ਕੋਈ ਕਿਸੇ ਮਿੱਤਰ ਦੇ ਨਾਲ ਲੰਮੇ ਸਮੇਂ ਤੋਂ ਆਪਣੀ ਫਰੈਂਡਸ਼ਿਪ, ਦੋਸਤੀ ਚਲਾਉਂਦਾ ਆ ਰਿਹਾ, ਤੇ ਚਲਾਉਂਦਾ ਇਸ ਕਰਕੇ ਆ ਰਿਹਾ ਕਿਉਂਕਿ ਇੱਕ ਦੋਸਤ ਕੁਝ ਬੋਲਦਾ ਹੈ ਤੇ ਦੂਜਾ ਜਰ ਜਾਂਦਾ ਹੈ, ਸਹਿ ਜਾਂਦਾ ਹੈ। ਇਹਦਾ ਮਤਲਬ ਵੀ ਉਹਦੇ ਕੋਲ ਜਰਨ ਵਾਲਾ ਗੁਣ ਹੈ। ਉਹ ਉਹਦੇ ਔਗਣਾਂ ਨੂੰ ਨਹੀਂ ਚਿਤਾਰਦਾ, ਉਹ ਸਿਰਫ ਉਹਦੀ ਕੁਆਲਿਟੀ, ਉਹਦੇ ਗੁਣਾਂ ਨੂੰ ਤਰਜੀਹ ਦਿੰਦਾ ਹੈ। ਠੀਕ ਇਸੇ ਤਰ੍ਹਾਂ ਗੁਰੂ ਸਾਹਿਬ ਸਾਨੂੰ ਬਾਣੀ ਅੰਦਰ ਪੈਰ ਪੈਰ ਤੇ ਸਮਝਾਉਂਦੇ ਨੇ, ਗੁਣਾਂ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾਂ ਕੇਰੀ ਛੋਡ ਅਵਗੁਣ ਚੱਲੀਏ। ਅਵਗੁਣਾਂ ਦਾ ਤਿਆਗ ਕਰਦਾ ਜਾ, ਗੁਣਾਂ ਨੂੰ ਜ਼ਿੰਦਗੀ 'ਚ ਥਾਂ ਦਿੰਦਾ ਜਾ। ਗੁਣ ਕੀ ਨੇ? ਸਤ, ਸੰਤੋਖ, ਸਬਰ, ਦਇਆ, ਹਲੀਮੀ, ਧੀਰਜ, ਇਹ ਸਾਰੇ ਗੁਣ ਨੇ। ਔਗਣ ਕੀ ਨੇ? ਨਿੰਦਿਆ, ਈਰਖਾ, ਚੁਗਲੀ, ਦਵੈਤ, ਸਾੜਾ, ਨਫ਼ਰਤ। ਇਹ ਕਿਤੇ ਵੀ ਹੋਵੇ ਗੁਰਮੁਖੋ, ਘਰ ਪਰਿਵਾਰ ਵਿੱਚ ਕਿਸੇ ਪ੍ਰਤੀ ਈਰਖਾ ਹੋ ਜੇ, ਕਿਸੇ ਪ੍ਰਤੀ ਨਫ਼ਰਤ ਹੋ ਜੇ, ਕੋਈ ਸ਼ੱਕ ਹੋ ਜੇ, ਘ੍ਰਿਣਾ ਹੋ ਜੇ, ਉਹ ਪਰਿਵਾਰ ਨਹੀਂ ਬਹੁਤਾ ਚਿਰ ਚੱਲਦੇ। ਤੇ ਜੇ ਉਸੇ ਪਰਿਵਾਰ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਹੈ, ਇਤਫਾਕ ਹੈ, ਸਬਰ ਹੈ, ਸਿਦਕ ਹੈ, ਭਰੋਸਾ ਹੈ, ਤੇ ਉਹ ਪਰਿਵਾਰ ਨਿਭਦੇ ਨੇ। ਸੋ ਗੁਣਾਂ ਦੀ ਕਦਰ ਗੁਰੂ ਸਾਹਿਬ ਤੇ ਕਹਿੰਦੇ ਨੇ ਤੇਰੇ ਕੋਲ ਗੁਣ ਨੇ ਨਾ, ਜਿਹੜੇ ਨਿਰੰਕਾਰ ਵਾਲੇ ਗੁਣ ਨੇ ਉਹ ਤੇਰੇ ਕੋਲ ਆ ਜਾਣ, ਰੱਬ ਆਪ ਤੈਨੂੰ ਮਿਲਣ ਆਵੇ, ਰੱਬ ਆਪ ਤੇਰੇ ਨਾਲ ਮੁਲਾਕਾਤ ਕਰੇ, ਕਿਉਂਕਿ ਖੇਡ ਹੀ ਗੁਣਾਂ ਦੀ ਹੈ। ਭਾਈ ਲਾਲੋ ਦੇ ਕੋਲ ਗੁਣ ਨੇ, ਜਿਹਦਾ ਦਰਵਾਜ਼ਾ ਗੁਰੂ ਨਾਨਕ ਸਾਹਿਬ ਖੜਕਾਉਂਦੇ ਨੇ ਜਾ ਕੇ। ਉਹ ਕਿਰਤੀ ਹੈ, ਉਹ ਮਿਹਨਤ ਕਰਦਾ ਹੈ, ਉਹ ਲੋੜਵੰਦ ਦੀ ਮਦਦ ਕਰਦਾ ਹੈ, ਉਹ ਆਏ ਗਏ ਸ਼ਰਨਾਰਥੀ ਦੀ ਪ੍ਰਸ਼ਾਦੇ ਪਾਣੀ ਨਾਲ ਵੀ ਸੇਵਾ ਕਰਦਾ ਹੈ। ਪਰ ਦੂਸਰੇ ਪਾਸੇ ਮਲਕ ਭਾਗੋ ਲੋਕਾਂ ਦਾ ਲਹੂ ਪੀਂਦਾ ਹੈ, ਹੱਕ ਖਾਂਦਾ ਹੈ। ਗੁਰੂ ਸਾਹਿਬ ਉਹਦੀ ਕਿਰਤ ਨੂੰ ਪ੍ਰਵਾਨ ਹੀ ਨਹੀਂ ਕਰਦੇ। ਕਿਰਤ ਵੀ ਉਹ, ਕੰਮ ਵੀ ਉਹ ਜਿਹਦੇ ਵਿੱਚ ਇਮਾਨਦਾਰੀ ਹੋਵੇ, ਜਿਹਦੇ ਵਿੱਚ ਸੱਚਾਈ ਹੋਵੇ, ਧੋਖਾ ਨਾ ਹੋਵੇ, ਚੀਟ ਨਾ ਹੋਵੇ ਕਿਸੇ ਨਾਲ। ਉਸ ਗੁਣ ਨੂੰ ਗੁਰੂ ਸਾਹਿਬ ਪ੍ਰਵਾਨ ਕਰਦੇ ਨੇ। ਨਹੀਂ ਤੇ ਚੋਰੀ ਕਰਨਾ ਵੀ ਤੇ ਗੁਣ ਹੀ ਹੈ ਨਾ। ਚੋਰ ਚੋਰੀ ਕਰਦਾ ਤੇ ਉਹ ਕਹਿੰਦਾ ਮੇਰੇ ਕੋਲ ਗੁਣ ਹੈ, ਕੁਆਲਿਟੀ ਹੈ। ਕਿੰਨੀ ਮਿਹਨਤ ਨਾਲ ਕੋਈ ਤਾਲੇ ਜਿੰਦਰੇ ਤਿਆਰ ਕਰਦਾ ਹੈ। ਇੱਕ ਚੋਰ ਹੈ ਗੁਰਮੁਖ, ਬੜੇ ਤਰੀਕੇ ਨਾਲ ਉਹਨੂੰ ਤੋੜ ਜਾਂਦਾ ਹੈ। ਸੋ ਕਹਿਣ ਤੋਂ ਭਾਵ ਗੁਣ ਉਹ ਜਿਹੜੇ ਗੁਣ ਸਮਾਜ ਪ੍ਰਵਾਨ ਕਰੇ, ਜਿਹੜੇ ਗੁਣ ਗੁਰੂ ਨੂੰ ਚੰਗੇ ਲੱਗਦੇ ਨੇ। ਜਿਵੇਂ ਅਸੀਂ ਅਕਸਰ ਕਹਿੰਦੇ ਨਾ ਵੀ ਤੁਰਨਾ ਸਾਰਿਆਂ ਦਾ ਪ੍ਰਵਾਨ ਨਹੀਂ, ਤੁਰਨਾ ਉਹਦਾ ਪ੍ਰਵਾਨ ਹੈ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਇਹ ਗੁਣ ਹੈ ਭਗਤ ਦੇ। ਇਹ ਇਹਨਾਂ ਗੁਣਾਂ ਨਾਲ ਭਗਤ ਚੱਲਦਾ ਹੈ। ਤੇ ਜਿਹਦੇ ਕੋਲ ਲਬ ਵੀ ਹੈ, ਲੋਭ ਵੀ ਹੈ, ਕਰੋ ਚੱਲ ਉਹ ਵੀ ਰਿਹਾ, ਪਰ ਉਹਦਾ ਚੱਲਣਾ ਪ੍ਰਵਾਨ ਹੀ ਨਹੀਂ। ਵੇਖਣਾ ਉਹਦਾ ਪ੍ਰਵਾਨ ਹੈ ਜਿਹਦੀਆਂ ਅੱਖਾਂ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ, ਪਰ ਤ੍ਰੈ ਰੂਪ ਨਾ ਪੇਖੈ ਨੇਤਰ। ਕੰਨ ਉਹਦੇ ਪ੍ਰਵਾਨ ਗੁਰਮੁਖੋ ਜਿਨ੍ਹਾਂ ਨੇ ਗੰਦੇ ਗੀਤ ਸੁਣਨੇ ਬੰਦ ਕਰ ਦਿੱਤੇ, ਜਿਹੜੇ ਸੱਚ ਨੂੰ ਸੁਣਦੇ ਨੇ।
ਇਸ ਕਰਕੇ ਇਹ ਸ਼ਰਵਣੋ ਮੇਰਿਓ, ਸਾਚੇ ਸੁਣਨੈ ਨੋ ਪਠਾਏ, ਸਾਚੇ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਗੁਣਾਂ ਨਾਲ ਭਰ ਜਾਣਾ, ਗੁਣਾਂ ਵਿੱਚ ਸਮਾ ਜਾਣਾ, ਗੁਰੂ ਸਾਹਿਬ ਕਹਿੰਦੇ ਨੇ ਇਹੀ ਇਸ ਮਹੀਨੇ ਦਾ ਮਹੱਤਵ ਹੈ। ਫਲ ਗੁਣ, ਗੁਣਾਂ ਨਾਲ ਫਲ ਜਾ, ਫਲ ਗੁਣ ਆਨੰਦ, ਇਹੀ ਆਨੰਦ ਹੈ। ਉਪਾਰਜਣਾ, ਉਪਜ ਜਾਣਾ, ਪ੍ਰਗਟ ਹੋ ਜਾਣਾ। ਹਰ ਸੱਜਣ ਪ੍ਰਗਟਿਆ, ਤੇਰੇ ਅੰਦਰੋਂ ਹੀ ਸੱਜਣਤਾਈ ਨਿਕਲੇਗੀ। ਸੱਜਣ ਦਾ ਮਤਲਬ ਹੀ ਇਹ ਹੁੰਦਾ ਹੈ ਗੁਰਮੁਖੋ, ਜਿੱਥੇ ਸਿਰਫ ਦਇਆ, ਪਿਆਰ, ਹਲੀਮੀ, ਹਮਦਰਦੀ, ਨੇਕੀ, ਇਮਾਨਦਾਰੀ ਹੋਵੇ। ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜੇ ਤੇਰੇ ਕੋਲੇ ਗੁਣ ਨੇ, ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਇਹ ਗੁਣ ਸੱਜਣਤਾਈ ਵਾਲੇ ਨੇ। ਝੂਠ ਤੇ ਪੈਰ ਪੈਰ ਤੇ ਸਾਥ ਛੱਡ ਜਾਂਦਾ, ਬੇਈਮਾਨੀ ਸਾਥ ਛੱਡ ਜਾਂਦੀ ਹੈ, ਧੋਖਾ ਸਾਥ ਛੱਡ ਜਾਂਦਾ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਗੁਣਾਂ ਦਾ ਧਾਰਨ ਹੋ, ਗੁਣਾਂ ਕਾ ਹੋਵੇ ਵਾਸਲਾ, ਕੱਢ ਵਾਸ ਲਈਜੈ, ਜੇ ਗੁਣ ਹੋਵੇ ਗੰਠੜੀਐ ਮਿਲੇਗਾ ਸੋਈ। ਗੁਣ ਨੇ ਫਿਰ ਮਿਲਾਪ ਹੈ, ਤੇ ਜੇ ਗੁਣ ਨਹੀਂ ਫਿਰ ਕੋਈ ਮਿਲਾਪ ਨਹੀਂ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ ਨੇ ਸੰਤ ਸਹਾਈ ਰਾਮ ਕੇ, ਰਾਮ ਨਾਲ ਮਿਲਾਉਣ ਵਾਲੇ ਸੰਤ ਜਨ, ਰੱਬ ਦੇ ਪਿਆਰੇ ਗੁਰਮੁਖ ਜਨ, ਜਿਹਨੂੰ ਗੁਰੂ ਸਾਹਿਬ ਬਾਣੀ ਅੰਦਰ ਕਹਿੰਦੇ ਨੇ ਨਾ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ ਦੀਜੈ ਪ੍ਰਾਣ ਅਕੋਰ। ਕੋਈ ਮੈਨੂੰ ਇਹੋ ਜਿਹਾ ਮਿਲੇ ਜਿਹੜਾ ਮੈਨੂੰ ਨਿਰੰਕਾਰ ਨਾਲ ਮਿਲਾ ਦੇਵੇ, ਤੇ ਨਿਰੰਕਾਰ ਨਾਲ ਕੌਣ ਮਿਲਾਵੇਗਾ? ਪੂਰਾ ਗੁਰੂ ਸਮਰੱਥ। ਗੁਰ ਪੂਰਾ ਜਿਨ ਸਿਮਰਿਆ ਸੇਈ ਪਏ ਨਿਹਾਲ। ਜਿਨ੍ਹਾਂ ਨੇ ਪੂਰੇ ਨੂੰ ਸਿਮਰਿਆ ਉਹਨੇ ਪੂਰੇ ਨੇ ਨਿਰੰਕਾਰ ਨਾਲ ਮਿਲਾ ਦਿੱਤਾ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹਦੇ ਨਾਲ ਸਾਂਝ ਬਣਾ ਜਿਹੜੇ ਰੱਬ ਦੇ ਸੰਤ ਨੇ, ਰੱਬ ਦੇ ਪਿਆਰੇ ਨੇ, ਸੰਤ ਸਹਾਈ ਰਾਮ ਕੇ। ਵੈਸੇ ਗੁਰਬਾਣੀ ਨੂੰ ਪੜ੍ਹੀਏ ਨਾ ਤੇ ਸੰਤ ਇੱਕ ਗੁਣਾਂ ਦਾ ਨਾਮ ਹੈ, ਸਰੀਰ ਦਾ ਨਾਮ ਨਹੀਂ। ਗੁਣ ਨੇ ਤੇ ਸੰਤ ਹੈ, ਗੁਣ ਨਹੀਂ ਤੇ ਸੰਤ ਕੋਈ ਨਹੀਂ। ਤੇ ਸਰੀਰ ਨੂੰ ਤੇ ਗੁਰੂ ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮੈਨੂੰ ਸਿੱਖ ਉਹ ਪਿਆਰਾ ਹੈ ਜਿਹਦੇ ਕੋਲ ਗੁਣ ਨੇ, ਜਿਹਦੇ ਕੋਲ ਚੰਗਿਆਈਆਂ ਨੇ। ਬਾਹਰੀ ਤੌਰ ਤੇ ਭੇਖ ਲਿਬਾਸ ਵਾਲਾ ਸਿੱਖ ਨਹੀਂ, ਗੁਣਾਂ ਵਾਲਾ ਸਿੱਖ। ਉਹਦੀ ਗੁਰੂ ਪਾਤਸ਼ਾਹ ਜੀ ਕਦਰ ਕਰਦੇ ਨੇ, ਉਹਨੂੰ ਗੁਰੂ ਪਾਤਸ਼ਾਹ ਜੀ ਗਲ ਨਾਲ ਲਾਉਂਦੇ ਨੇ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਰ ਕਿਰਪਾ ਦੀਆ ਮਿਲਾਏ, ਉਹਨਾਂ ਨੇ ਮੁਲਾਕਾਤ ਕਰਵਾ ਦਿੱਤੀ, ਮਿਲਾਪ ਕਰਵਾ ਦਿੱਤਾ। ਯਾਦ ਰੱਖਿਓ, ਭਾਈ ਜੋਧ ਬਾਣੀ ਪੜ੍ਹਦਾ ਹੈ, ਭਾਈ ਲਹਿਣਾ ਜੀ ਸੁਣਦੇ ਨੇ। ਭਾਈ ਲਹਿਣਾ ਜੀ ਮਿਲਾ ਰਿਹਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ।
ਪਰ ਕਿਤੇ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ ਕਿ ਭਾਈ ਜੋਧ ਨੂੰ ਭਾਈ ਲਹਿਣਾ ਜੀ ਨੇ ਫਿਰ ਜਾ ਕੇ ਮੱਥਾ ਟੇਕਿਆ ਹੋਵੇ, ਨਮਸਕਾਰ ਕੀਤੀ ਹੋਵੇ, ਵੀ ਜਾਂ ਉਹਦੇ ਤੱਕ ਖੜ ਕੇ ਨਹੀਂ, ਪੂਰਾ ਮਿਲ ਗਿਆ। ਪੂਰੇ ਨੇ ਕਹਾਣੀ ਕੀ ਵਰਤਾ ਦਿੱਤੀ, ਉਹਨੇ ਆਪਣਾ ਰੂਪ ਬਣਾ ਲਿਆ। ਭਾਈ ਲਹਿਣਾ ਜੀ ਦੇ ਘਰੋਂ ਗੁਰੂ ਅੰਗਦ ਪਾਤਸ਼ਾਹ ਜੀ ਦੀ ਧੀ ਆ, ਬਾਣੀ ਪੜ੍ਹਦੀ ਹੈ ਤੇ ਬਜ਼ੁਰਗ ਬਾਣੀ ਸੁਣਦਾ ਹੈ, ਮਿਲਾਪ ਹੋ ਜਾਂਦਾ ਹੈ ਗੁਰੂ ਅੰਗਦ ਪਾਤਸ਼ਾਹ ਨਾਲ, ਬੀਬੀ ਅਮਰੋ ਜੀ। ਕਿਤੇ ਇਤਿਹਾਸ ਵਿੱਚ ਤੁਸੀਂ ਦੁਬਾਰਾ ਜ਼ਿਕਰ ਨਹੀਂ ਪੜ੍ਹੋਗੇ ਵੀ ਦੁਬਾਰਾ ਕਿਤੇ ਬੀਬੀ ਅਮਰੋ ਨੂੰ ਗੁਰੂ ਅਮਰਦਾਸ ਪਿਆਰ ਧੀ ਨਾਲ, ਨਹੁੰ ਨਾਲ ਉਹ ਸਤਿਕਾਰ ਬਣਿਆ ਏ, ਪਰ ਇੱਕ ਸੰਤ ਰੂਪ ਬਣਾ ਕੇ ਜਾਂ ਇੱਕ ਸਾਧ ਬਣਾ ਕੇ ਉਹਦਾ ਸਤਿਕਾਰ ਇਹ ਤਾਂ ਕਿਤੇ ਨਹੀਂ ਤੁਸੀਂ ਇਤਿਹਾਸ ਵਿੱਚ ਪੜ੍ਹੋਗੇ। ਮਿਲਾ ਦਿੱਤਾ, ਮਿਲਾ ਕੇ ਕਹਾਣੀ ਅੱਗੇ ਚੱਲਦੀ ਹੈ। ਇੱਥੋਂ ਤੱਕ ਕਿ ਮਨਸੁਖ ਵਪਾਰੀ ਆ ਲਾਹੌਰ ਦਾ, ਬਹੁਤ ਧਨੀ ਧਨਾਢ, ਸਿੰਕਲਾ ਦੀਪ ਦਾ ਰਾਜਾ ਉਹਨੂੰ ਕੈਦ ਵਿੱਚ ਪਾ ਦਿੰਦਾ ਹੈ। ਕੈਦ ਵਿੱਚ ਪਿਆ ਹੋਇਆ ਵੀ ਰਾਜੇ ਨੂੰ ਤੇ ਆ ਵੀ ਤੜਫੇਗਾ, ਦੁਖੀ ਪਰੇਸ਼ਾਨ ਹੋਏਗਾ ਤੇ ਸਵੇਰੇ ਆਪ ਆਖੇਗਾ ਵੀ ਤੁਹਾਡਾ ਨਿਯਮ ਪ੍ਰਵਾਨ ਹੈ, ਤੁਹਾਡਾ ਅਕੀਦਤ ਧਰਮ ਪ੍ਰਵਾਨ ਹੈ। ਪਰ ਉਹ ਰਾਤ ਵੀ ਖਿੜ ਖਿੜ ਕੇ ਹੱਸਦਾ ਏ, ਬਾਣੀ ਪੜ੍ਹਦਾ ਏ, ਆਰਾਮ ਨਾਲ ਸੌਂਦਾ। ਸਵੇਰੇ ਰਾਜਾ ਕਹਿੰਦਾ ਵੀ ਉਹਦਾ ਕੀ ਹਾਲ ਹੈ ਜਿਹਨੂੰ 2 ਦਿਨ ਤੋਂ ਜੇਲ੍ਹ? ਉਹ ਕਹਿੰਦੇ ਉਹ ਤੇ ਬੜਾ ਆਨੰਦ ਵਿੱਚ ਹੈ। ਰਾਜਾ ਪੁੱਛਦਾ ਆਣ ਕੇ ਵੀ ਤੇਰੇ ਕੋਲ ਆਨੰਦ ਕਿਵੇਂ, ਮੈਂ ਮਹਿਲਾਂ ਦੇ ਵਿੱਚ ਪਲੰਘ ਤੇ ਪਿਆ ਨੀਂਦ ਨਹੀਂ ਆਉਂਦੀ ਤੇ ਤੂੰ ਧਰਤੀ ਭੌਂ ਤੇ ਸੁੱਤਾ ਵੀ ਆਨੰਦ ਆ। ਉਹ ਕਹਿੰਦਾ ਮੇਰਾ ਆਨੰਦ ਅੰਦਰ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਮੈਂ ਸ਼ਬਦ ਨਾਲ ਜੁੜਿਆ ਹੋਇਆ। ਸ਼ਬਦ ਕਿਹਦਾ? ਕਹਿੰਦਾ ਗੁਰੂ ਨਾਨਕ ਸਾਹਿਬ ਦਾ। ਕਹਿੰਦਾ ਮੈਨੂੰ ਵੀ ਮਿਲਾ ਦੇ। ਸਿੰਕਲਾ ਦੀਪ ਦਾ ਰਾਜਾ ਫਿਰ ਮਿਲਦਾ ਗੁਰੂ ਨਾਨਕ ਪਾਤਸ਼ਾਹ ਨੂੰ, ਪਰ ਤੁਸੀਂ ਕਿਤੇ ਇਤਿਹਾਸ ਵਿੱਚ ਨਹੀਂ ਪੜ੍ਹੋ ਵੀ ਰਾਜੇ ਨੇ ਦੁਬਾਰਾ ਕਿਤੇ ਮਨਸੁਖ ਨੂੰ ਜਾ ਕੇ ਮੱਥਾ ਟੇਕਿਆ ਹੋਵੇ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੈ ਸ਼ਬਦ ਦੀ ਵਿਚਾਰਧਾਰਾ, ਸ਼ਬਦ ਹੀ ਗੁਰੂ ਹੈ, ਗੁਰੂ ਤੋਂ ਛੁੱਟ ਕੁਛ ਵੀ ਨਹੀਂ, ਪੂਰਾ ਗੁਰੂ ਹੀ ਸਾਨੂੰ। ਮੈਂ ਤੇ ਹੈਰਾਨ ਹੁੰਨਾ ਸਿੱਖ ਇਤਿਹਾਸ ਨੂੰ ਜਦੋਂ ਪੜ੍ਹੀਏ ਨਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 1706 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੰਪੂਰਨ ਤਿਆਰ ਕਰਵਾ ਲਈ ਸੀ, ਪਰ ਗੁਰਤਾ ਗੱਦੀ ਨਹੀਂ ਸੀ ਦਿੱਤੀ। ਗੁਰਤਾ ਗੱਦੀ 1708 ਵਿੱਚ ਹੈ, ਤੇ ਜਿੱਦਣ ਗੁਰਤਾ ਗੱਦੀ ਦਿੱਤੀ ਹੈ, ਸਾਡਾ ਇਤਿਹਾਸ ਕਹਿੰਦਾ ਗੁਰੂ ਪਾਤਸ਼ਾਹ ਜੀ ਉਦਣ ਜੋਤੀ ਜੋਤ ਸਮਾ ਜਾਂਦੇ ਨੇ, ਅਗਲੀ ਸੁਬਹ ਸਮਾ ਜਾਂਦੇ ਨੇ ਜਾਂ ਉਸ ਤੋਂ ਪਹਿਲਾਂ। ਇਹ ਇੱਕ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਤਿਹਾਸਕ ਘਟਨਾ ਹੈ। ਗੁਰੂ ਨੇ ਤੇ ਸਾਨੂੰ ਦੇਹ ਵਾਲਾ ਗੁਰੂ ਜਿੰਨਾ ਚਿਰ ਸੀ, ਸ਼ਬਦ ਗੁਰੂ ਨੂੰ ਓਨਾ ਚਿਰ ਗੁਰਤਾ ਗੱਦੀ ਨਹੀਂ, ਪਰ ਜਦੋਂ ਗੁਰਤਾ ਗੱਦੀ ਸ਼ਬਦ ਨੂੰ ਦੇ ਦਿੱਤੀ, ਫਿਰ ਦੇਹ ਦਾ ਕਨਸੈਪਟ ਖਤਮ ਕਰ ਦਿੱਤਾ। ਅੱਜ ਸਮਝਣ ਦੀ ਲੋੜ ਹੈ ਗੁਰਮੁਖੋ, ਜਿਹੜੇ ਥਾਂ ਥਾਂ ਤੇ ਸਾਧ ਬਾਬੇ ਡੇਰੇ ਬਣਾ ਬਣਾ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਨੇ, ਤੇ ਮੈਂ ਤੇ ਵੀ ਬੇਨਤੀ ਕਰਦਾ ਹੁੰਨਾ, ਤੇ ਫੇਰ ਤੇ ਉਹਨਾਂ ਥਾਵਾਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਲੈਣੀ ਚਾਹੀਦੀ ਹੈ ਤੇ ਬਾਬੇ ਦਾ ਪ੍ਰਕਾਸ਼ ਕਰ ਦੇਣਾ ਚਾਹੀਦਾ। ਜਦੋਂ ਬਾਬੇ ਦੇ ਕਰਕੇ ਤੁਸੀਂ ਵੇਖੋ ਨਾ, ਕੋਈ ਨਹੀਂ ਕਹਿੰਦਾ ਮੈਂ ਬਾਬਾ ਗੁਰੂ ਗ੍ਰੰਥ ਸਾਹਿਬ ਨੂੰ ਮਿਲਣ ਚੱਲਿਆ, ਹਰ ਕੋਈ ਆਂਹਦਾ ਜਿਹਦਾ ਡੇਰਾ ਹੋਏਗਾ ਉਹਨੂੰ ਮਿਲਣ ਚੱਲਿਆ। ਇਸ ਕਰਕੇ ਪਾਤਸ਼ਾਹ ਜੀ ਕਿੱਡਾ ਪਿਆਰਾ ਕਨਸੈਪਟ ਸਾਨੂੰ ਸਮਝਾ ਰਹੇ ਨੇ, ਗੁਣ ਧਾਰਨ ਕਰ ਜ਼ਿੰਦਗੀ 'ਚ, ਗੁਣਾਂ ਕਰਕੇ ਨਿਰੰਕਾਰ 'ਚ ਮਿਲਾਪ ਹੈ। ਗੁਣ ਗੁਰੂ ਤੋਂ ਮਿਲਣਗੇ, ਗੁਰੂ ਸਮਝਾਉਣਗੇ ਕਿਹੜੇ ਗੁਣ ਧਾਰਨ ਕਰਨੇ ਨੇ। ਸ਼ਬਦ ਗੁਰੂ ਰਾਹੀਂ ਹੀ ਨਿਰੰਕਾਰ ਨੂੰ ਪਾਇਆ ਜਾ ਸਕਦਾ ਹੈ। ਇੰਜ ਕਹਿ ਲਓ ਜਾਂ ਸ਼ਬਦ ਵਿੱਚ ਸਮਾ ਕੇ ਹੀ ਨਿਰੰਕਾਰ ਦੀ ਪ੍ਰਾਪਤੀ ਹੈ। ਵਾਹੋ ਵਾਹੋ ਬਾਣੀ ਨਿਰੰਕਾਰ, ਸ਼ਬਦ ਹੀ ਨਿਰੰਕਾਰ ਹੈ, ਸ਼ਬਦ ਹੀ ਬ੍ਰਹਮ ਹੈ, ਸ਼ਬਦ ਹੀ ਸਭ ਕੁਝ ਹੈ। ਮੈਂ ਇੱਕ ਵਾਰੀ ਬੇਨਤੀ ਕੀਤੀ ਸੀ ਗੁਰਮੁਖੋ, ਸਾਹਮਣੇ ਕੋਈ ਵੀ ਵਿਅਕਤੀ ਬੜਾ ਵਧੀਆ ਪੜ੍ਹਿਆ ਲਿਖਿਆ, ਇੰਟੈਲੀਜੈਂਟ, ਇੰਗਲਿਸ਼ 'ਚ ਮਾਹਰ ਬੰਦਾ ਵੀ ਮੇਰੇ ਸਾਹਮਣੇ ਆਣ ਕੇ ਰੋਜ਼ ਬੈਠਾ ਰਵੇ, ਮੈਨੂੰ ਇੰਗਲਿਸ਼ ਨਹੀਂ ਆਉਣ ਲੱਗੀ। ਆਏਗੀ ਉਦੋਂ ਜਦੋਂ ਉਹਦੇ ਸ਼ਬਦ ਮੇਰੀ ਜ਼ਿਹਨੀਅਤ ਨਾਲ, ਮੇਰੀ ਸੋਚ ਨਾਲ ਟਕਰਾਉਣਗੇ। ਉਸ ਤੋਂ ਬਿਨਾਂ ਨਹੀਂ। ਸਰੀਰ ਦੇ ਕਰਕੇ ਨਹੀਂ ਖੇਡ ਹੈ, ਖੇਡ ਕਾਹਦੀ ਹੈ? ਸ਼ਬਦਾਂ ਕਰਕੇ। ਰੋਜ਼ ਰਸਤੇ ਦੇ ਵਿੱਚ ਹਜ਼ਾਰਾਂ ਲੋਕ ਸਾਡੇ ਕੋਲੋਂ ਗੁਜ਼ਰ ਜਾਂਦੇ ਨੇ, ਪਰ ਤੁਸੀਂ ਕਦੇ ਕਿਸੇ ਨੂੰ ਹਾਏ ਹੈਲੋ ਨਹੀਂ ਕਰਦੇ। ਹਾਏ ਹੈਲੋ ਉਹਦੇ ਨਾਲ ਹੈ, ਸਤਿ ਸ੍ਰੀ ਅਕਾਲ ਉਹਦੇ ਨਾਲ ਹੈ ਜਿਹਦੇ ਨਾਲ ਤੁਹਾਡੀ ਸ਼ਬਦਾਂ ਦੀ ਸਾਂਝ ਬਣ ਗਈ ਹੈ। ਸ਼ਬਦ ਹੀ ਸਾਨੂੰ ਤੁਹਾਨੂੰ ਇੱਕ ਦੂਜੇ ਨਾਲ ਜੋੜ ਕੇ ਰੱਖਦਾ ਹੈ। ਸ਼ਬਦ ਲਖਤਾ ਕਰਾਉਂਦਾ ਕਿ ਇਹ ਫਲਾਣਾ ਬੰਦਾ, ਇਹਨੂੰ ਮੈਂ ਮਿਲਿਆ, ਇਹ ਫਲਾਣੀ ਥਾਂ ਤੇ ਰਹਿੰਦਾ ਹੈ, ਇਹ ਸ਼ਬਦ ਦੱਸਦਾ ਹੈ। ਤੇ ਗੁਰੂ ਸਾਹਿਬ ਵੀ ਸਾਨੂੰ ਸ਼ਬਦ ਦੇ ਕੇ ਗਏ ਨੇ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੀ ਗੁਰੂ, ਉਹ ਤੋਂ ਛੁੱਟ ਹੋਰ ਕੋਈ ਨਹੀਂ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਸੇਜ ਸੁਹਾਵੀ ਸਰਬ ਸੁੱਖ, ਹੁਣ ਦੁੱਖਾਂ ਨਾਹੀ ਜਾਏ। ਅੰਦਰ ਦੀ ਸੇਜਾ ਏਦਾਂ ਹੀ ਵਧੀਆ ਬਣ ਗਈ, ਹੁਣ ਦੁੱਖਾਂ ਨੂੰ ਥਾਂ ਹੀ ਕੋਈ ਨਹੀਂ ਰਹਿ ਗਈ। ਦੁੱਖ ਤੇ ਤਾਂ ਆਵੇ ਨਾ ਹੁਣ ਜੇ ਮੇਰੇ ਅੰਦਰ ਮੇਰ ਤੇਰ ਹੋਵੇ, ਮੇਰੇ ਅੰਦਰ ਈਰਖਾ ਨਫ਼ਰਤ ਹੋਵੇ, ਇਹ ਸਭ ਕੁਝ ਮੁੱਕ ਗਿਆ ਮੇਰੇ ਅੰਦਰੋਂ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਹੁਣ ਅੰਦਰ ਟਿਕ ਗਿਆ, ਸ਼ਾਂਤੀ ਟਿਕਾਅ ਵਿੱਚ ਆ ਗਿਆ, ਸਹਿਜ ਵਿੱਚ ਆ ਗਿਆ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਹਰੀ ਮਿਲ ਗਿਆ ਤੇ ਹਰੀ ਵਾਲੇ ਗੁਣ ਮੇਰੇ ਚ ਆ ਗਏ। ਜਿਵੇਂ ਭਗਤ ਰਵਿਦਾਸ ਜੀ ਨਹੀਂ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੁਣ ਤੇਰੇ ਚ ਤੇ ਮੇਰੇ, ਮੇਰੇ ਚ ਤੇ ਤੇਰੇ ਚ ਅੰਤਰ ਹੀ ਨਹੀਂ ਰਹਿ ਗਿਆ। ਤੇਰੇ ਵਾਲੇ ਗੁਣ ਮੇਰੀ ਜ਼ਿੰਦਗੀ ਚ ਆ ਗਏ, ਮੇਰੇ ਵਾਲਾ ਸੁਭਾਅ ਜਿਹੜਾ ਸੀ ਨਾ ਪਹਿਲਾਂ, ਉਹ ਬਦਲ ਗਿਆ। ਬਾਬਾ ਕਬੀਰ ਸਾਹਿਬ ਤਾਂ ਹੀ ਤੇ ਕਹਿੰਦੇ ਨੇ, ਭਲੀ ਸਰੀ ਮੁਈ ਮੇਰੀ ਪਹਿਲੀ ਬਰੀ, ਬਲ ਬਲ ਜਾਊਂ ਮੈਂ ਅਬ ਕੀ ਤਰੀ। ਚੰਗਾ ਹੋਇਆ ਮੇਰੀ ਪਹਿਲੀ ਮੱਤ ਮਰ ਗਈ, ਹੁਣ ਵਾਲੀ ਜਿਹੜੀ ਮੱਤ ਆ ਨਾ ਬੜੀ ਚੰਗੀ ਆ। ਪਹਿਲੀ ਕੁਰੂਪ ਸੀ, ਕੁਜਾਤ ਸੀ, ਕੁਲੱਖਣੀ ਸੀ, ਹੁਣ ਵਾਲੀ ਸਰੂਪ ਸੁਜਾਤ ਸੁਲੱਖਣੀ, ਚੰਗੇ ਗੁਣਾਂ ਵਾਲੀ ਆ।
ਮੈਨੂੰ ਹਰ ਥਾਂ ਤੇ ਮਾਣ ਸਤਿਕਾਰ ਦਿਵਾਉਂਦੀ ਹੈ, ਕਿਉਂਕਿ ਸਬਰ ਵਿੱਚ ਰਹਿ ਕੇ ਜ਼ਿੰਦਗੀ ਬਸਰ ਕਰਨ ਦਾ ਜੀਵਨ ਦੱਸਦੀ ਹੈ। ਇਸ ਕਰਕੇ ਮਿਲ ਸਹੀਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਹੁਣ ਅੰਦਰ ਦੀਆਂ ਜਿਹੜੀਆਂ ਸਹੇਲੀਆਂ, ਕਿਉਂਕਿ ਅੰਦਰ ਵੀ ਇੱਕ ਪਰਿਵਾਰ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਨੇ ਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਦੇੜਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਵਾ ਸਭ ਥਾਈਂ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰੱਬ ਰਹਿਆ ਸਭਨੀ ਜਾਈ। ਹੁਣ ਉਹ ਨਜ਼ਰੀ ਪੈ ਗਿਆ, ਹਰ ਥਾਂ ਤੇ ਦਿਸਦਾ ਹੈ। ਜਿੱਥੇ ਜਾ ਕੇ ਬਹਿਨਾ ਨਾ, ਜਿੱਥੇ ਜਾਏ ਬਹੀਐ ਭਲਾ ਕਹੀਏ, ਝੋਲ ਅੰਮ੍ਰਿਤ ਪੀਜੇ। ਹੁਣ ਜਿੱਥੇ ਬੈਠੀਦਾ ਜਾ ਕੇ ਕਿਸੇ ਬਾਰੇ ਮਾੜਾ ਨਹੀਂ ਆਖੀਦਾ, ਕਿਸੇ ਬਾਰੇ ਮਾੜਾ ਨਹੀਂ ਚਿਤਵੀਦਾ, ਬਸ ਭਲਾ ਕਰਨ ਦੀ ਸੋਚ ਹੁੰਦੀ ਹੈ। ਕੋਈ ਕਿਸੇ ਦਾ ਧੀ ਪੁੱਤਰ ਵਿਗੜਿਆ, ਉਹਨੂੰ ਸਵਾਰਨ ਦੀ ਕੋਸ਼ਿਸ਼ ਹੈ। ਕਿਤੇ ਸਮਾਜ ਵਿੱਚ ਕੁਝ ਗਲਤ ਹੋ ਰਿਹਾ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਹੈ। ਕਿਉਂ? ਕਿਉਂਕਿ ਅੰਦਰ ਉਹ ਵਸ ਗਿਆ ਜਿਹੜਾ ਹਰ ਵੇਲੇ ਪ੍ਰੇਰਨਾ ਕਰਦਾ ਹੈ, ਹਰ ਵੇਲੇ ਸਮਝਾਉਂਦਾ ਹੈ ਕਿ ਜਿੱਥੇ ਜਾਏ ਬਹੀਐ ਭਲਾ ਕਹੀਐ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਮਿਲ ਸਹੀਆਂ ਮੰਗਲ ਗਾਵਈ ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਉਹਦੇ ਵਰਗਾ ਕੋਈ ਨਹੀਂ ਦਿਸਿਆ ਮੈਨੂੰ। ਮੇਰੇ ਗੁਰੂ ਵਰਗਾ ਮੈਨੂੰ ਦੁਨੀਆ ਤੇ ਦੂਜਾ ਕੋਈ ਨਜ਼ਰ ਨਹੀਂ ਆਇਆ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਤੁਧ ਜੇਵਡ ਹੋਰ ਹੋਵੇ ਤਾਂ ਆਖੀਏ, ਤੇਰੇ ਵਰਗਾ ਦੂਜਾ ਹੋਵੇ ਤਾਂ ਆਖੀਏ। ਤੇਰਾ ਨਾ ਕੋਈ ਸ਼ਰੀਕ ਹੈ, ਨਾ ਕੋਈ ਕੰਟਕ ਵੈਰਾਈ ਹੈ, ਤੂੰ ਹੀ ਤੂੰ ਹੈ। ਤੇਥੋਂ ਛੁੱਟ ਕੋਈ ਨਹੀਂ ਤੇਰੇ ਬਰਾਬਰ ਹੋ ਸਕਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਹਰਿਆਣੇ ਦੇ ਨਜ਼ਦੀਕ ਨਗਰ ਪੁੱਛਦਾ ਸੀ ਨਾ ਸਾਧ, ਉਹ ਜੋਗੀ ਵੱਲੋਂ ਕੀਤਾ ਸਵਾਲ ਕਿ ਪਾਤਸ਼ਾਹ ਜੀ, ਗੁਰੂ ਨਾਨਕ ਸਾਹਿਬ ਜੀ, ਵੀ ਕੋਈ ਰੱਬ ਵੀ ਇਹੋ ਜਿਹਾ ਕੰਮ ਹੈ ਜਿਹੜਾ ਨਹੀਂ ਕਰ ਸਕਦਾ? ਕਹਿੰਦੇ ਬਿਲਕੁਲ ਇੱਕ ਕੰਮ ਹੈ ਜਿਹੜਾ ਰੱਬ ਨਹੀਂ ਕਰ ਸਕਦਾ। ਉਹ ਪੁੱਛਦੇ ਸਨ ਕਿਹੜਾ? ਕਹਿੰਦੇ ਰੱਬ ਵੀ ਆਪਣੇ ਵਰਗਾ ਦੂਜਾ ਰੱਬ ਨਹੀਂ ਬਣਾ ਸਕਦਾ, ਉਹਦੇ ਵਰਗਾ ਤੇ ਉਹ ਇੱਕ ਹੈ, ਵਾਹਦ ਇੱਕ, ਓਮਨੀ ਪ੍ਰੈਜ਼ੈਂਟ, ਉਹਦੇ ਵਰਗਾ ਦੂਸਰਾ ਕੋਈ ਵੀ ਨਹੀਂ ਹੈ ਗੁਰਮੁਖੋ, ਓਨਲੀ ਵਨ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਹਲਤ ਪਲਤ ਸਵਾਰਿਓ ਨਿਹਚਲ ਦਿੱਤੀਅਨ ਜਾਏ। ਉਹਨੇ ਮੇਰਾ ਆਹ ਜੀਵਨ ਵੀ ਸਵਾਰਤਾ ਤੇ ਆਉਣ ਵਾਲਾ ਸਮਾਂ ਵੀ ਸਵਾਰ ਦਿੱਤਾ। ਇਹ ਘੜੀ ਵੀ ਹੁਣ ਮੇਰੀ ਸੁੱਖਾਂ 'ਚ ਗੁਜ਼ਰਦੀ ਹੈ ਤੇ ਆਉਣ ਵਾਲਾ ਸਮਾਂ ਵੀ ਮੇਰਾ ਆਨੰਦ ਵਿੱਚ ਹੈ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੂ ਨਾਹੀ। ਹੁਣ ਮਨ ਨਹੀਂ ਡੋਲਦਾ, ਨਿਹਚਲ ਦਿੱਤੀਅਨ ਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੇ ਤਾਹਿ। ਹੁਣ ਮੇਰਾ ਜਨਮ ਮਰਨ ਮੁੱਕ ਗਿਆ, ਭਾਵ ਜੰਮਣਾ ਮਰਨਾ, ਵਿਕਾਰਾਂ ਵਿੱਚ ਮਰ ਜਾਣਾ, ਚੰਗਿਆਈ 'ਚ ਜਨਮ ਹੋਣਾ। ਕਦੇ ਇਮਾਨਦਾਰੀ ਪੈਦਾ ਹੋ ਜਾਂਦੀ ਹੈ, ਕਦੇ ਬੇਈਮਾਨੀ ਪ੍ਰਗਟ। ਇਹ ਜਨਮ ਮਰਨ ਦਾ ਗੇੜ ਹੀ ਅੰਦਰੋਂ ਮੁੱਕ ਗਿਆ। ਹੁਣ ਇੱਕ ਅਵਸਥਾ ਵਿੱਚ ਟਿਕ ਗਿਆ, ਹੁਣ ਬਸ ਸਹਿਜ ਹੈ, ਹੁਣ ਸਿਰਫ ਸੱਤ ਤੇ ਸੰਤੋਖ ਹੈ, ਹੁਣ ਸਿਰਫ ਦਇਆ ਹੈ, ਧਰਮ ਪਿਆਰ ਹੈ। ਸਾਰਾ ਅੰਦਰ ਦਾ ਜਨਮ ਮਰਨ ਹੀ ਮੁਕਾ ਕੇ ਰੱਖ ਦਿੱਤਾ। ਇੱਕ ਬਚਨ ਬੜਾ ਪਿਆਰਾ ਬਾਣੀ ਚ ਪਾਤਸ਼ਾਹ ਕਹਿੰਦੇ ਨੇ, ਪਰ ਤਨ ਪਰ ਧਨ ਪਰ ਤੀ ਨਿੰਦਾ ਪਰ ਅਪਵਾਦ ਨਾ ਛੂਟੈ, ਆਵਾ ਗਵਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੂਟੇ। ਮੇਰੇ ਅੰਦਰ ਇਹ ਨਿਤਾ ਪ੍ਰਤੀ ਚੱਲਦਾ ਸੀ, ਪਰਾਈ ਨਿੰਦਿਆ, ਪਰਾਈ ਈਰਖਾ, ਪਰਾਇਆ ਧਨ, ਪਰਾਇਆ ਰੂਪ, ਇਹ ਕੁਝ ਚੱਲਦਾ ਸੀ।
ਇਹ ਆਵਾਗਮਨ ਮੇਰਾ ਬਣਿਆ ਹੀ ਰਹਿੰਦਾ ਸੀ। ਆਵਾਗਮਨ ਭਾਵ ਆਉਣਾ ਜਾਣਾ, ਕਦੇ ਇਮਾਨਦਾਰੀ ਆ ਜਾਂਦੀ ਸੀ, ਕਦੇ ਬੇਈਮਾਨੀ ਆ ਜਾਂਦੀ ਸੀ, ਕਦੇ ਬੇਈਮਾਨੀ ਅੰਦਰੋਂ ਨਿਕਲ ਜਾਂਦੀ ਸੀ, ਸੰਤੋਖ ਆ ਜਾਂਦਾ ਸੀ, ਕਦੇ ਸੰਤੋਖ ਚਲਾ ਜਾਂਦਾ ਸੀ, ਹੋਛਾਪਨ ਆ ਜਾਂਦਾ ਸੀ। ਹੁਣ ਟਿਕ ਗਿਆ ਅੰਦਰ, ਬਿਲਕੁਲ ਐਨ ਟਿਕਾ ਦੇ ਵਿੱਚ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਤੂੰ ਗੁਣਾਂ ਦਾ ਸਾਗਰ ਹੈ, ਮੈਂ ਔਗਣਾਂ ਨਾਲ ਭਰਿਆ। ਤੇਰੇ ਵਿੱਚ ਤੇ ਮੇਰੇ ਵਿੱਚ ਇੱਕ ਇੱਕਮਿਕਤਾ ਤੇ ਹੈ ਨਾ। ਤੂੰ ਗੁਣਾਂ ਦਾ ਸਾਗਰ ਹੈ, ਮੈਂ ਔਗਣਾਂ ਦਾ ਸਾਗਰ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਤੇਰੇ ਬਾਰੇ ਗੁਰਬਾਣੀ ਚ ਪੜ੍ਹਿਆ ਕਿ ਗੁਰੂ ਸਮੁੰਦਰ ਦੀ ਨਿਆਈਂ ਹੈ। ਗੁਰੂ ਸਮੁੰਦ ਨਦੀ ਸਭ ਸਿੱਖੀ, ਗੁਰ ਸਾਗਰ ਰਤਨੀ ਭਰਪੂਰੇ। ਤੁਸੀਂ ਸਾਗਰ ਵਰਗੇ ਹੋ, ਤੁਸੀਂ ਸਮੁੰਦਰ ਵਰਗੇ ਹੋ, ਤੁਹਾਡੇ ਚ ਗੁਣਾਂ ਹੀ ਗੁਣਾਂ ਨਾਲ ਹਰ ਪਾਸੇ ਤੋਂ ਗੁਣ ਦੇ ਗੁਣ ਹੀ ਸਮਾਏ ਹੋਏ ਨੇ। ਮੈਂ ਔਗਣਾਂ ਨਾਲ ਭਰਿਆ, ਤੇਰੀ ਮੇਰੀ ਬਰਾਬਰੀ ਸਾਂਝ ਕਿਵੇਂ ਬਣੇ? ਹਾਂ, ਤੇਰੇ ਵਾਲੇ ਗੁਣਾਂ ਨੂੰ ਮੈਂ ਧਾਰਨ ਕਰਦਾ ਜਾਵਾਂ। ਤੇ ਭਾਂਡੇ ਵਿੱਚ ਵਸਤੂਆਂ, ਤੁਸੀਂ ਤੇਲ 'ਚ ਪਾਣੀ ਮਿਕਸ ਨਹੀਂ ਕਰ ਸਕਦੇ, ਤੇਲ 'ਚ ਤੇਲ ਹੀ ਮਿਕਸ ਹੋਏਗਾ। ਗੁਰੂ ਜਿਸ ਹਿਰਦੇ, ਜਿਸ ਸੋਚ ਵਿੱਚ ਬੈਠ ਗਿਆ ਨਾ, ਫਿਰ ਉਹਦੇ ਵਿੱਚੋਂ ਨਿਰਮਲਤਾ ਹੀ ਨਿਰਮਲਤਾ ਹੀ ਨਿਕਲੇਗੀ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਫਿਰ ਉੱਥੇ ਕੂੜ ਕੀ ਸੋਇ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਇਹੋ ਜਿਹੇ ਮਨੁੱਖ ਨੂੰ ਗੁਰੂ ਸਾਹਿਬ ਕਹਿੰਦੇ ਨੇ, ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਇਹ ਬੰਦੇ, ਉਹ ਮਨੁੱਖ ਭਲੇ ਨੇ, ਨਿਰਮਲ ਹੋ ਗਏ, ਜਿਹੜੇ ਜੀਉ ਤੇ ਬਾਹਰੋਂ ਇੱਕ ਮਿੱਕ ਹੋ ਗਏ। ਫਿਰ ਪਾਤਸ਼ਾਹ ਜੀ ਅਖੀਰ ਤੇ ਕਹਿੰਦੇ ਨੇ, ਫਲ ਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਫੱਗਣ ਦੇ ਮਹੀਨੇ 'ਚ ਉਹਦੀ ਸਦਾ ਸਲਾਹੁਣਾ ਕਰ। ਹੁਣ ਫੱਗਣ ਦੇ ਵਿੱਚ ਸਦਾ ਹੀ ਨਹੀਂ ਨਾ, ਸਦਾ ਦਾ ਸ਼ਬਦ ਤਾਂ ਭਾਵ ਵੀ ਹਰ ਵੇਲੇ। ਜੇ ਇਸ ਆਨੰਦ ਨੂੰ ਪ੍ਰਾਪਤ ਕਰ ਲਿਆ ਨਾ, ਜੇ ਕਿਤੇ ਇਮਾਨਦਾਰੀ ਨਾਲ ਜ਼ਿੰਦਗੀ ਬੜੀ ਸੌਖੀ ਲੰਘ ਰਹੀ ਹੈ, ਗੁਜ਼ਰ ਰਹੀ ਹੈ, ਤੇ ਫਿਰ ਉਸ ਜ਼ਿੰਦਗੀ ਨੂੰ ਬਣਾ ਕੇ ਰੱਖ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨਾ ਜਾਈ ਨਿਤ ਨਿਤ ਰੱਖ ਉਰ ਧਾਰੋ। ਫਲ ਗੁਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਏ। ਉਹਨੂੰ ਰੰਚਕ ਮਾਤਰ ਵੀ ਤਮਾ ਨਹੀਂ ਹੈ। ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਮੇਰੇ ਗਾਇਆਂ ਉਹਨੇ ਵੱਡਾ ਹੋਣਾ ਹੈ, ਤੇ ਨਾ ਹੀ ਮੈਂ ਜੇ ਨਾ ਗਾਵਾਂ ਤੇ ਉਹਨੇ ਛੋਟਾ ਹੋ ਜਾਣਾ। ਜੇ ਸਭ ਮਿਲ ਕੇ ਆਖਣ ਪਾਹੇ, ਜੇ ਸਾਰੀ ਕਾਇਨਾਤ ਇਕੱਠੀ ਹੋ ਕੇ ਆਖੇ ਨਾ ਵੀ ਉਹ ਬਹੁਤ ਵੱਡਾ ਹੈ, ਤੇ ਉਹ ਵੱਡਾ ਨਹੀਂ ਹੋਣ ਲੱਗਾ। ਤੇ ਜੇ ਸਾਰੀ ਕਾਇਨਾਤ ਮਿਲ ਕੇ ਆਖੇ ਵੀ ਉਹ ਛੋਟਾ ਹੈ, ਫਿਰ ਉਹ ਛੋਟਾ ਨਹੀਂ ਹੋਣ ਲੱਗਾ। ਫਰਕ ਕਿੱਥੇ ਪੈਣਾ ਹੈ? ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੈ। ਉਹਦਾ ਇੱਕ ਸੁਭਾਅ ਹੈ, ਉਹ ਕਰੀ ਜਾ ਰਿਹਾ। ਗੁਣ ਇਹੋ, ਇਹ ਉਹਦੇ ਗੁਣ ਨੇ, ਹੋਰ ਨਾਹੀ ਕੋਇ, ਵੀ ਉਹਦੇ ਵਰਗਾ ਦੂਸਰਾ ਕੋਈ ਨਹੀਂ ਹੈ। ਉਹ ਇੱਕ ਹੈ, ਵਾਹਦ ਇੱਕ ਹੈ। ਇਸ ਕਰਕੇ ਉਸ ਇੱਕ ਨਾਲ ਸਾਂਝ ਬਣਾ, ਤਾਂ ਜੋ ਤੇਰਾ ਜੀਵਨ ਉਸ ਇੱਕ ਨਾਲ ਜੁੜ ਕੇ ਇਸ ਬਾਤ ਨੂੰ ਸਮਝ ਜਾਵੇ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਤਿਗੁਰ ਕਿਰਪਾ ਕਰੇ, ਚੜ੍ਹਿਆ ਫੱਗਣ ਦਾ ਮਹੀਨਾ ਸਭਨਾਂ ਲਈ ਆਨੰਦ, ਖੇੜੇ, ਖੁਸ਼ੀਆਂ, ਪਰਿਵਾਰ ਵਿੱਚ ਇਤਫਾਕ, ਆਪਸੀ ਸਾਂਝ, ਮੇਲ ਮਿਲਾਪ, ਪਿਆਰ ਮੁਹੱਬਤ ਲੈ ਕੇ ਆਵੇ। ਸਾਰਿਆਂ ਨੂੰ ਗੁਰੂ ਸਾਹਿਬ ਜੀ ਕਿਰਪਾ ਕਰਨ। ਚੜ੍ਹੇ ਮਹੀਨੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਉੱਥੇ ਜੀਵਨ ਵਿੱਚ ਵੀ ਗੁਰੂ ਪਾਤਸ਼ਾਹ ਦੇ ਗੁਣਾਂ ਨੂੰ ਧਾਰਨ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।